ਪੈਰਾਂ ਦੇ ਬੰਦ ਕੱਟੇ, ਹੱਥਾਂ ਦੇ ਬੰਦ ਕੱਟੇ, ਗਰਦਨ ਦੀ ਵਾਰੀ ਆਈ ਤੇ ਭਾਈ ਮਨੀ ਸਿੰਘ ਕਹਿੰਦੇ ਨੇ, ਜਲਾਦ, ਇਹ ਸਿਰਫ ਦੋ ਪੌੜੀਆਂ ਰਹਿੰਦੀਆਂ ਨੇ, ਪੜ੍ਹ ਲੈਣ ਦੇ ਜਪਜੀ ਸਾਹਿਬ ਦੀਆਂ, ਕੱਟ ਦੇਈਂ ਗਰਦਨ। ਪਾਠ ਕਰ ਰਹੇ ਸਨ ਭਾਈ ਸਾਹਿਬ, ਪਾਠ ਦਾ ਰੂਪ ਹੋਏ ਸਨ, ਇਹ ਦੋ ਪੌੜੀਆਂ ਪੜ੍ਹ ਲੈਣ ਦੇ। ਜਲਾਦ ਕਹਿੰਦਾ, ਨਹੀਂ, ਇਸ ਤਰ੍ਹਾਂ ਦੀ ਮੈਨੂੰ ਆਗਿਆ ਨਹੀਂ ਹੈ, ਮੈਂ ਤਾਂ ਬਿਨਾਂ ਰੁਕਿਆ ਇਹ ਸਾਰਾ ਕੰਮ ਕਰਨਾ ਹੈ। ਤਲਵਾਰ ਚਲਾਈ, ਗਰਦਨ ਅਲੱਗ ਕਰ ਦਿੱਤੀ। ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ, ਰੋਮ ਰੋਮ ਦੇ ਚੋਂ ਜਪਜੀ ਸਾਹਿਬ ਦੇ ਪਾਠ ਦੀ ਆਵਾਜ਼ ਜਾਰੀ ਸੀ। ਪਾਠ ਦੀ ਸਮਾਪਤੀ ਹੋਈ, ਭਾਈ ਸਾਹਿਬ ਜੀ ਦੇ ਪ੍ਰਾਣਾਂ ਦਾ ਅੰਤ ਹੋਇਆ। ਗੁਰਮੁਖ ਰੋਮ ਰੋਮ ਹਰ ਧਿਆਵੇ, ਸਦੀਵੀ ਖੇੜਾ ਹੈ। ਚਾਹੇ ਕੋਈ ਸਤਿਕਾਰ ਕਰ ਰਿਹਾ ਹੈ, ਖਿੜਿਆ ਹੋਇਆ ਹੈ।
ਹਿਰਦਾ ਕਹਿੰਦਾ ਅਕਲ ਨੂੰ, ਤੈਨੂੰ ਸਿਰਫ ਆਕਾਰ ਦਾ ਪਤਾ ਹੈ, ਪਰ ਮੈਂ ਨਿਰਾਕਾਰ ਨੂੰ ਵੀ ਜਾਣਦਾ। ਭਾਵਕ ਮਨੁੱਖੀ ਸੰਬੰਧ ਜੋੜ ਸਕਦਾ ਹੈ, ਬਹੁਤਾ ਅਕਲ ਦੀ ਦੁਨੀਆ ਦੇ ਰਹਿਣ ਵਾਲਾ ਹੈ। ਬੜੇ ਬੜੇ ਪੰਡਤ ਹੈਰਾਨ ਹੋ ਗਏ ਸਨ, ਰਵਿਦਾਸ ਭਗਤ ਬਣ ਗਏ, ਬ੍ਰਹਮ ਗਿਆਨੀ ਹੋ ਗਏ। ਇਹ ਨਾਮਦੇਵ ਤੇ ਛੀਂਬਾ ਸੀ, ਸ਼ੂਦਰ ਸੀ, ਵਿਚਾਰੇ ਨੂੰ ਮਾਰ ਮਾਰ ਕੇ ਮੰਦਰ ਚੋਂ ਵੀ ਕੱਢਿਆ। ਸੂਦ ਸੂਦ ਕਰ ਮਾਰ ਉੱਤਮ, ਕਹਾਂ ਕਰੋ ਬਾਪ ਪੀਤਲਾ। ਐ ਮੇਰੇ ਪਿਤਾ, ਐ ਮੇਰੇ ਪ੍ਰਭੂ, ਮੈਨੂੰ ਤੇ ਸ਼ੂਦਰ ਸ਼ੂਦਰ ਆਖ ਕੇ ਕੱਢ ਮਾਰਿਆ ਇਹਨਾਂ ਨੇ, ਬੈਠਣ ਹੀ ਨਹੀਂ ਦਿੱਤਾ। ਨਾਮਦੇਵ ਨੇ ਹਿਰਦਾ ਅੱਗੇ ਕੀਤਾ ਹੈ, ਉਹਨਾਂ ਪੰਡਤਾਂ ਨੇ ਆਪਣੀ ਅਕਲ ਅੱਗੇ ਕੀਤੀ। ਹਿਰਦਾ ਅਕਲ ਨੂੰ ਕਹਿ ਰਿਹਾ ਹੈ, ਤੂੰ ਖੁਦਾ ਜੋ ਹੈ ਔਰ ਮੈਂ ਖੁਦਾ ਨੁਮਾ ਹੂੰ। ਤੂੰ ਸਿਰਫ ਖੁਦਾ ਦੀਆਂ ਗੱਲਾਂ ਕਰਨ ਵਾਲੀ ਹੈ ਅਕਲ, ਮੈਂ ਖੁਦਾ ਦਾ ਰੂਪ ਹੀ ਹਾਂ।
ਕਦੀ ਕਦੀ ਸਾਡੀ ਲੋੜ ਦੁੱਖ ਵੀ ਆਉਂਦੀ ਹੈ, ਉਹਨੂੰ ਪਤਾ ਹੁੰਦਾ ਹੈ ਦੁੱਖ ਤੋਂ ਬਿਨਾਂ ਇਹ ਸੁਚੇਤ ਨਹੀਂ ਹੋਵੇਗਾ। ਜੋ ਕੁਝ ਮੇਰੀ ਝੋਲੀ 'ਚ ਪੈ ਗਿਆ ਮੇਰੀ ਲੋੜ ਸੀ, ਦੁੱਖ ਪੈ ਗਿਆ ਇਹ ਮੇਰੀ ਲੋੜ ਸੀ, ਇਸ ਤੋਂ ਬਿਨਾਂ ਮੇਰੀ ਬੇਹੋਸ਼ੀ ਟੁੱਟਣੀ ਨਹੀਂ ਸੀ। ਸੁੱਖ ਮਿਲਿਆ ਹੈ, ਮੇਰੀ ਲੋੜ ਸੀ ਇਹ ਵੀ, ਪਰ ਦੁੱਖ ਮਿਲਿਆ ਇਹ ਮੇਰੀ ਲੋੜ ਸੀ। ਪ੍ਰਭੂ ਲੋੜ ਦੇ ਮੁਤਾਬਕ ਝੋਲੀ ਦੇ ਚ ਪਾਉਂਦਾ ਹੈ। ਬਿਨਾਂ ਥਾਪ ਦਿੱਤਿਆਂ ਜ਼ੋਰ ਦੀ ਤਬਲਾ ਨਹੀਂ ਬੋਲਦਾ, ਢੋਲਕ ਨਹੀਂ ਬੋਲਦੇ। ਬਿਨਾਂ ਦੁੱਖ ਦੀ ਚੋਟ ਦੇ ਮਨੁੱਖ ਦੀ ਜ਼ਬਾਨ ਚੋਂ ਵੀ ਵਾਹਿਗੁਰੂ ਨਹੀਂ ਨਿਕਲਦਾ। ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਕਹਿੰਦੀ, ਕਿਧਰੇ ਵੀ ਚਲਾ ਜਾ, ਤੇਰੀ ਲੋੜਾਂ ਦੀ ਪੂਰਤੀ ਹੋ ਜਾਏਗੀ, ਸੁੱਖ ਨਹੀਂ ਮਿਲੇਗਾ, ਨਹੀਂ ਮਿਲੇਗਾ। ਨਾ ਜ਼ਮੀਨ ਤੇ ਮਿਲੇਗਾ, ਨਾ ਆਸਮਾਨ ਤੇ ਮਿਲੇਗਾ, ਨਾ ਚੰਦਰਮਾ ਤੇ ਮਿਲੇਗਾ, ਨਾ ਮੰਗਲ ਤੇ ਮਿਲੇਗਾ। ਦੇਸ਼ ਬਦਲ ਲੈ, ਘਰ ਬਦਲ ਲੈ, ਮੁਲਕ ਬਦਲ ਲੈ, ਮਜ਼ਹਬ ਬਦਲ ਲੈ, ਜ਼ਾਤ ਪਾਤ ਤੋਂ ਬਦਲ ਲੈ, ਸ਼ਹਿਰ ਬਦਲ ਲੈ, ਸੁੱਖ ਨਹੀਂ ਮਿਲੇਗਾ। ਸਿਰਫ ਲੋੜਾਂ ਦੀ ਪੂਰਤੀ ਹੋਵੇਗੀ।
ਫਿਰ ਕਿਵੇਂ ਮਿਲੇਗਾ, ਕਿੱਥੋਂ ਮਿਲੇਗਾ? ਤੋ ਸਾਹਿਬ ਕਹਿੰਦੇ ਨੇ, ਇੱਕ ਹੈ ਜਗ੍ਹਾ ਐਸੀ, ਅਗਰ ਤੂੰ ਖੋਜੇ ਮਿਲੇਗਾ। ਖੋਜ ਕਰਦੇ ਆ, ਉਂਝ ਨਹੀਂ, ਲੇਕਿਨ ਮਿਲੇਗਾ। ਉਹ ਕਿੱਥੇ ਹੈ ਜਿੱਥੋਂ ਮੈਂ ਖੋਜ ਕਰਾਂ ਤੇ ਰੱਜ ਜਾਵਾਂ? ਸਾਹਿਬ ਕਹਿੰਦੇ ਨੇ, ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨਉ ਨਿਧ ਪਾਈ।